ਇਹਨਾਂ ਤਿੰਨਾਂ ਸੀਟਾਂ ਤੋਂ ਪੰਜਾਬ ਦੇ ਵਿੱਚ ਇੱਕ ਪੰਥਕ ਲਹਿਰ ਜਿਹੜੀ ਉੱਭਰਦੀ ਨਜ਼ਰ ਆ ਰਹੀ। ਕਹਿੰਦੇ ਕਿ ਪੰਜਾਬ ਦੇ ਵਿੱਚ 2027 ਦਾ ਨੀਂਹ ਪੱਥਰ ਰੱਖਿਆ ਗਿਆ, ਪੰਜਾਬ ਦੇ ਵਿੱਚ ਇੱਕ ਅਕਾਲੀ ਦਲ ਵਾਂਗੂ ਪੰਥਕ ਧਿਰ ਖੜੀ ਹੋ ਸਕਦੀ ਹੈ ਤੇ ਪੰਜਾਬ ਦਾ ਰਾਜ ਆਪਣੇ ਪੰਜਾਬੀਆਂ 'ਚ, ਖਾਸ ਕਰ ਪੰਥਕ ਸੋਚ ਵਾਲੇ ਦੇ ਲੋਕਾਂ ਦੇ ਹੱਥ 'ਚ ਆਉਣ ਦੀ ਸੰਭਾਵਨਾ ਹੈ।
ਬਿਲਕੁਲ, ਜਿਵੇਂ ਨਾ ਇਹ ਤੁਸੀਂ ਕਿਹਾ ਵੀ ਇਹ ਗੱਲ ਇਉਂ ਆ ਵੀ ਜਿਹੜੀਆਂ ਇਹ ਤਿੰਨ ਸੀਟਾਂ, ਇਹ ਸਾਨੂੰ ਤਿੰਨੇ ਦੀਆਂ ਤਿੰਨੇ ਜਿੱਤਣੀਆਂ ਪੈਣਗੀਆਂ ਕਿਸੇ ਵੀ ਹਰ ਹਾਲ 'ਚ। ਸਾਨੂੰ ਚਾਹੇ ਲੋਕਾਂ ਨੂੰ ਬੇਨਤੀ ਕਰਨੀ ਪਵੇ, ਚਾਹੇ ਲੋਕਾਂ ਨੂੰ ਸਮਝਾਉਣਾ ਪਵੇ, ਚਾਹੇ ਦਿਨ ਤਾਂ ਰਹਿ ਗਏ ਆ ਗਿਣਤੀ ਦੇ, ਹੁਣ ਤਾਂ ਸਮਝ ਲਓ ਵੀ ਘੰਟੇ ਰਹਿ ਗਏ ਆ, ਪਰ ਲੋਕਾਂ ਨੂੰ ਵੀ ਸਮਝਣਾ ਪਊਗਾ। ਤੇ ਸਾਨੂੰ ਜੇ ਥੋੜ੍ਹਾ ਬਹੁਤਾ ਅਸੀਂ ਜਿਹੜਾ ਕੰਮ ਕੀਤਾ, ਜਿਵੇਂ ਮਾਨ ਸਾਹਿਬ ਨੇ ਕਹਿੰਦੇ ਕੰਮ ਹੀ 2.5 ਕਰੋੜ 3 ਕਰੋੜ ਦਾ ਗਿਫਟ 'ਚ ਲਿਆ ਕੇ ਵੀ ਇਹਨਾਂ ਨੇ ਇੱਥੇ ਵੰਡਿਆ, ਇਹਨਾਂ ਨੂੰ ਗੌਰਮੈਂਟ ਨੇ ਦਿੱਤਾ, ਉਹ ਸਾਨੂੰ ਦੱਸਣਾ ਪਊਗਾ ਵੀ ਭਾਈ ਨਹੀਂ, ਅਸੀਂ ਇਕੱਲਾ ਪੰਥ ਨਹੀਂ, ਅਸੀਂ ਤੁਹਾਡੇ ਕੰਮ ਵੀ ਕਰ ਰਹੇ ਹਾਂ। ਉਸ ਤਰੀਕੇ ਨਾਲ ਸਾਨੂੰ ਵੋਟ ਇੱਥੇ ਪਊਗੀ। ਤੇ ਜੇ ਇਹ ਤਿੰਨੋਂ ਲੋਕ ਸਭਾ ਜਿੱਤੀਆਂ ਜਾਂਦੀਆਂ, ਸੱਚੇ ਪਾਤਸ਼ਾਹ ਕਰੇ ਜਿੱਤੀਆਂ ਜਾਣ, ਉਸ ਤੋਂ ਬਾਅਦ 2027 ਦੇ ਵਿੱਚ ਬਹੁਤ ਵੱਡਾ ਫੈਕਟਰ ਚੱਲੂਗਾ ਇਹ। ਪਰ ਉੱਥੇ ਸਾਨੂੰ ਇਕੱਲੇ ਹੁਣ ਅਸੀਂ ਐਮਪੀ ਤੇ ਡਿਪੈਂਡ ਨਹੀਂ ਰਹਿਣਾ ਵੀ ਅਸੀਂ ਇਕੱਲਾ ਐਮਪੀ ਇਲੈਕਸ਼ਨ ਲੜਨਾ, ਨਹੀਂ, ਸਾਨੂੰ ਵਿਧਾਨ ਸਭਾ 'ਚ ਆਪਦੇ ਬੰਦੇ ਲਿਆਉਣੇ ਪੈਣਗੇ ਸਾਰੇ ਇਲੈਕਸ਼ਨ ਲੜਨ। ਤੇ ਜ਼ਰੂਰੀ ਨਹੀਂ ਹੁੰਦਾ ਵੀ ਹਰੇਕ ਬੰਦਾ ਜਿੱਤੇ। ਜੇ 117 ਹੈ ਤਾਂ ਨਾਰਮਲ ਗੱਲ ਆ, ਜੇ ਵਿੱਚੋਂ 60 65 ਵੀ ਜਿੱਤ ਜਾਂਦੇ ਆ ਤਾਂ ਸਾਡੀ ਬੜੀ ਸੌਖੀ ਸਰਕਾਰ ਖੜੀ ਹੈ। ਤੇ ਲੋਕ, ਤੇ ਸਭ ਤੋਂ ਵੱਡੇ ਗੱਲ ਜਿਹੜੇ ਲੋਕਾਂ ਦੇ ਭਰਾ, ਚਾਚੇ, ਤਾਏ, ਭੂਆ, ਮਾਸੀਆਂ ਜਿਹੜੇ ਕੈਨੇਡਾ ਅਮਰੀਕਾ 'ਚ ਬੈਠੇ ਆ, NRI, ਉਹ ਚਾਹੁੰਦੇ ਆ ਵੀ ਭਾਈ ਹਾਂ ਵੀ ਇੱਥੇ ਸਰਕਾਰ ਜਿਹੜੀ ਹੈਗੀ ਆ ਵੀ ਇੱਥੇ ਇੱਕ ਖਾਲਸੇ ਦਾ ਰਾਜ ਹੋਵੇ, ਖਾਲਿਸਤਾਨ ਤਾਂ ਨਹੀਂ ਪਰ ਖਾਲਸੇ ਦਾ ਰਾਜ ਜ਼ਰੂਰ ਹੋਵੇ, ਖਾਲਸੇ ਦਾ ਰਾਜ ਹੋਵੇ। ਤੇ ਖਾਲਸੇ ਦੇ ਰਾਜ ਦੇ ਵਿੱਚ ਹਿੰਦੂ, ਮੁਸਲਮ, ਈਸਾਈ ਤੱਕ ਇੱਥੇ ਸੰਤੁਸ਼ਟ ਫੀਲ ਕਰੇ, ਉਹਨਾਂ ਨੂੰ ਵੀ ਹਾਂ ਲੱਗੇ ਵੀ ਅਸੀਂ ਇਹਨਾਂ ਨਾਲ ਰਹਿੰਦੇ ਹਾਂ।
ਪਰ ਜਿਸ ਤਰੀਕੇ ਹਾਰਡ ਲਾਈਨ ਲੈਂਦੇ ਨੇ ਖਾਸ ਕਰ ਅੰਮ੍ਰਿਤਪਾਲ ਸਿੰਘ, ਤੁਹਾਨੂੰ ਲੱਗਦਾ ਕਿ ਅੰਮ੍ਰਿਤਪਾਲ ਜੇ ਪੰਜਾਬ ਦੇ ਵਿੱਚ ਉਹ ਰਾਜ ਲੈ ਕੇ ਆਉਣਾ ਤਾਂ ਖਾਸ ਕਰ ਹਿੰਦੂ ਭਾਈਚਾਰੇ ਨੂੰ, ਹੋਰ ਭਾਈਚਾਰੇ ਨੂੰ ਨਾਲ ਲੈ ਕੇ ਚੱਲਣਾ ਪਊਗਾ, ਉਹਨਾਂ ਨੂੰ ਗੱਲ ਨਾਲ ਲਾਉਣਾ ਪਊਗਾ? ਇਹ ਬਹੁਤ ਇੰਪੋਰਟੈਂਟ ਫੈਕਟ ਹੈ।
ਬਿਲਕੁਲ, ਹਿੰਦੂ ਕੀ ਚਾਹੇ ਮੁਸਲਿਮ ਹੋਵੇ, ਚਾਹੇ ਈਸਾਈ ਹੋਵੇ, ਅਸੀਂ ਕਿਸੇ ਵੀ ਇਹਨਾਂ ਧਰਮਾਂ ਤੋਂ, ਧਰਮਾਂ ਦੇ ਲੋਕਾਂ ਨਾਲੋਂ ਪਾਸੇ ਹੋ ਕੇ ਨਹੀਂ ਚੱਲ ਸਕਦੇ। ਕਿਸੇ ਇੱਕ ਪਿੰਡ ਦੇ ਵਿੱਚ ਵੀ ਇੱਕੋ ਧਰਮ ਦੇ ਲੋਕ ਨਹੀਂ ਰਹਿੰਦੇ ਹੁੰਦੇ। ਫਿਰ ਉੱਥੇ ਜਾਂ ਤਾਂ ਇਹ ਆ, ਜਾਂ ਤਾਂ ਲੜਾਈ ਝਗੜਾ ਜਾਂ ਫਿਰ ਸਾਡੀ ਇਨਸਲਟ ਹੋਊਗੀ। ਅੰਮ੍ਰਿਤਪਾਲ ਸਿੰਘ ਨੂੰ ਦੋ ਤਿੰਨ ਚੀਜ਼ਾਂ ਇਹ ਛੱਡਣੀਆਂ ਪੈਣਗੀਆਂ। ਇੱਕ ਤਾਂ ਓਵਰ ਜਿਹੜੇ ਆਪਾਂ ਗਰਮ ਬਿਆਨ, ਇੱਕ ਜਿਹੜੀ ਅਸੀਂ ਸਿਰਫ ਤੇ ਸਿਰਫ ਚੱਕ ਦਿਓ ਤੇ ਠੋਕ ਦਿਓ, ਉਹ ਗੱਲ ਛੱਡਣੀ ਪਊਗੀ। ਹਾਂ, ਪੰਥਕ ਕੰਮ ਉਹ ਬਹੁਤ ਸੋਹਣਾ ਕਰ ਰਹੇ ਆ ਵੀ ਭਾਈ ਬਾਣੀ ਨਾਲ ਜੁੜੋ ਤੇ ਬਾਣੇ ਨਾਲ ਜੁੜੋ, ਦੋ ਗੱਲਾਂ ਬਹੁਤ ਵੱਡੀਆਂ ਕਰਦੇ ਆ, ਬਾਣੀ ਨਾਲ ਜੁੜੋ ਤੇ ਬਾਣੇ ਨਾਲ ਜੁੜੋ, ਬਿਲਕੁਲ ਜੁੜੋ, ਪਰ ਸਾਨੂੰ ਹਿੰਦੂ ਭਰਾਵਾਂ ਨੂੰ ਉਵੇਂ ਹੀ ਰੱਖਣਾ ਪਊਗਾ ਕਿਉਂਕਿ ਸਾਡਾ ਇਤਿਹਾਸ ਹੈ ਸਾਡੇ ਗੁਰੂ ਸਾਹਿਬਾਂ ਦੇ ਨਾਲ ਸਾਡੇ ਰਾਜਾਂ ਦੇ ਵਿੱਚ, ਕਿਉਂਕਿ ਸਾਡਾ ਤਾਂ ਜਿਹੜਾ ਖਜ਼ਾਨਾ ਸੀ ਉਹ ਵੀ ਦੀਵਾਨ ਟੋਡਰਮੱਲ ਵਰਗਿਆਂ ਨੇ ਸਾਂਭਿਆ, ਸਾਡੇ ਪਿੱਛੇ ਕੁਰਬਾਨੀਆਂ ਵੀ ਕੀਤੀਆਂ। ਸਾਡਾ ਮੁਸਲਮ ਪਰਿਵਾਰਾਂ ਨਾਲ ਸਾਡਾ, ਜੇ ਹਰਿਮੰਦਰ ਸਾਹਿਬ ਦੀ ਵੀ ਗੱਲ ਕਰ ਦਈਏ ਤਾਂ ਨੀਂਹ ਕਿਹਨਾਂ ਨੇ ਰੱਖੀ ਹੈ?
ਤੇ ਸਾਨੂੰ ਇਹਨਾਂ ਪਰਿਵਾਰਾਂ ਨੂੰ ਨਾਲ ਲੈ ਕੇ, ਕਿਉਂਕਿ ਜਿਹੜੀ ਅਸੀਂ ਆ ਨਾ, ਜਿਹੜੇ ਖਾਲਸਾ, ਜਿਹੜਾ ਸਿੱਖ ਹੈ, ਇਹ ਲੋਕ ਜਿਹੜੇ ਸਿੱਖ ਆ, ਇਹ ਤਾਂ ਕੌਮ ਹੀ ਉਹਨਾਂ ਵਾਸਤੇ ਬਣਾਈ ਹੈ ਲੋਕਾਂ ਦੀ ਰਾਖੀ ਕਰਨ ਲਈ। ਇਹ ਇਸ ਲਈ ਨਹੀਂ ਬਣਾਈ ਕਿ ਵੀ ਹਾਂ ਵੀ ਮਾਰ ਦਿਓ। ਹਾਂ, ਜਿਵੇਂ ਉਹ ਦੀਪ ਸਿੰਘ ਸਿੱਧੂ ਕਹਿੰਦਾ ਹੁੰਦਾ ਸੀ ਵੀ ਚੱਲ ਕੇ ਆਏ ਨੂੰ ਦੇਗ ਦਿਆਂਗੇ ਤੇ ਚੜ੍ਹ ਕੇ ਆਏ ਨੂੰ ਤੇਗ ਦਿਆਂਗੇ। ਸੋ ਗੱਲ ਇਹ ਆ ਵੀ ਅਸੀਂ ਸਭ ਤੋਂ ਪਹਿਲਾਂ ਹਰੇਕ ਬੰਦੇ ਦਾ ਸਤਿਕਾਰ ਕਰਨਾ, ਪਰ ਅਸੀਂ ਤੇਗ ਕਿਸੇ ਬੰਦੇ ਤੇ ਤਾਂ ਵਾਹੁਣੀ ਹੈ ਜੇ ਸਾਡੇ ਨਾਲ ਧੱਕਾ ਹੁੰਦਾ। ਜੇ ਸਾਡੇ ਤੇ ਕੋਈ ਮੁਸਲਮਾਨ ਭਰਾ, ਈਸਾਈ ਭਰਾ, ਸਾਡਾ ਸਿੱਖ ਭਰਾ ਹੀ, ਉਹ ਸਾਨੂੰ ਵੈਸੇ ਹੀ ਆਪਦਾ ਮੰਨਦਾ ਤੇ ਸਾਨੂੰ ਲੋੜ ਕੀ ਹੈ ਜੀ, ਫਿਰ ਤਾਂ ਦੇਗ ਹੀ ਦਿਓ ਨਾ, ਫਿਰ ਤੇਗ ਨਹੀਂ ਨਾ ਅਸੀਂ ਦੇਣੀ।
ਪਰ ਜਿਵੇਂ ਵੱਖ-ਵੱਖ ਨਿਸ਼ਾਨਾਂ ਤੇ ਲੜ ਰਹੇ ਤਿੰਨੇ ਸੀਟਾਂ ਜਿਹੜੇ ਇਸ ਟਾਈਮ ਆਪਾਂ ਨੂੰ ਨਜ਼ਰ ਆ ਰਹੀਆਂ ਕਿ ਜਿੱਤ ਰਹੇ ਆ, ਖਡੂਰ ਸਾਹਿਬ ਹੋ ਗਿਆ, ਸੰਗਰੂਰ ਜਾਂ ਫਰੀਦਕੋਟ, ਤਿੰਨੇ ਹੀ ਇੱਕ ਦੂਜੇ ਨਾਲ ਰਲ ਕੇ ਨਹੀਂ ਚੱਲ ਰਹੇ, ਇੱਕ ਦੂਜੇ ਦੇ ਖਿਲਾਫ ਬਿਆਨ ਵੀ ਆ ਰਹੇ ਨੇ, ਚੋਣ ਨਿਸ਼ਾਨ ਵੀ ਤਿੰਨਾਂ ਦੇ ਅੱਡ ਨੇ। ਇਹੋ ਜਿਹੇ ਸੂਰਤ ਹਾਲ ਦੇ ਵਿੱਚ ਏਕਾ ਕਿਵੇਂ ਹੋਊਗਾ? ਏਕੇ ਤੋਂ ਬਿਨਾਂ ਉਹ ਪੰਥਕ ਲਹਿਰ ਪੰਜਾਬ ਦੇ ਵਿੱਚ ਸਰਕਾਰ ਦੇ ਰੂਪ 'ਚ ਨਹੀਂ ਢਾਲੀ ਜਾ ਸਕਦੀ।
ਮੈਨੂੰ ਲੱਗਦਾ ਪਹਿਲਾਂ ਜਿਵੇਂ ਆਪਣੇ ਮਿਸਲਾਂ ਹੁੰਦੀਆਂ ਸੀ ਤੇ ਉਹਨਾਂ ਨੂੰ ਅਕਾਲ ਤਖਤ ਸਾਹਿਬ ਤੇ ਇਕੱਠੇ ਕੀਤਾ ਗਿਆ ਸੀਗਾ, ਫਿਰ ਰਾਜ ਦਵਾਇਆ ਸੀ ਮਹਾਰਾਜਾ ਰਣਜੀਤ ਸਿੰਘ ਜੀ ਉਹਨਾਂ ਨੂੰ ਵੀ ਭਾਈ ਵੀ ਨਹੀਂ ਤੁਸੀਂ ਇੱਥੇ ਇਕੱਠੇ ਹੋ ਕੇ ਵੀ ਜਦੋਂ ਤੁਸੀਂ, ਕਿਉਂਕਿ ਇਹ ਸਿੱਖਾਂ 'ਚ ਇਹ ਬੜੀ ਵੱਡੀ ਇਹ ਨਾ ਨਿਆਰੀ ਗੱਲ ਹੈ, ਇਹ ਰਹਿਣਗੇ ਨਾ ਬੇਸ਼ੱਕ ਅੱਡ, ਉਹ ਚਾਹੇ ਕਿਸੇ ਨਿਸ਼ਾਨ ਤੇ ਰਹੀ ਜਾਵੇ, ਉਹ ਕਿਸੇ ਨਿਸ਼ਾਨ ਤੇ ਰਹੀ ਜਾਣੇ, ਪਰ ਜਦੋਂ ਇਹਨਾਂ ਤੇ ਚੜ੍ਹ ਕੇ ਆਊਗਾ ਸਾਰੇ ਇਕੱਠੇ ਹੋ ਜਾਣਗੇ। ਉਵੇਂ ਇਹ ਜਿਹੜੀਆਂ ਜਿਵੇਂ ਮਿਸਲਾਂ ਹੁੰਦੀਆਂ ਸੀਗੀਆਂ ਪਹਿਲਾਂ, ਉਹ ਇਕੱਠੇ ਹੋ ਜਾਂਦੇ ਸੀਗੇ, ਇਵੇਂ ਇਹਨਾਂ ਨੂੰ ਹੁਣ ਇੱਕ ਜਗ੍ਹਾ ਤੇ ਸਾਰਿਆਂ ਨੂੰ ਇਕੱਠੇ ਹੋਣਾ ਪਊਗਾ। ਬੇਸ਼ੱਕ ਉੱਥੋਂ ਆਪਣਾ ਅੰਮ੍ਰਿਤਪਾਲ ਸਿੰਘ ਆਪਦਾ ਨਿਸ਼ਾਨ ਤੇ ਲੜ ਰਹੇ ਆ, ਉਹ ਮਾਨ ਸਾਹਿਬ ਦੇ ਨਿਸ਼ਾਨ ਤੇ ਚਲੋ ਨਹੀਂ ਲੜੇ। ਸਰਬਜੀਤ ਸਿੰਘ ਦਾ ਕੋਈ ਕਹਿੰਦੇ ਕੋਈ ਆਪਦਾ ਮਸਲਾ ਹੈ, ਕੋਈ ਉਹਨਾਂ ਦਾ ਕੋਈ ਆਪਦਾ ਨਿੱਜੀ, ਕੋਈ ਇਹਨਾਂ ਦੇ ਆਪਦੇ ਕੋਈ ਮਸਲੇ ਹੈਗੇ ਆ ਜਾਂ ਫੈਸਲੇ ਆ, ਕਿਉਂਕਿ ਉਹ ਵੀ ਪਹਿਲਾਂ ਦੋ ਵਾਰੀ ਮਾਨ ਸਾਹਿਬ ਦੇ ਵੱਲੋਂ ਹੀ ਚੋਣ ਨਿਸ਼ਾਨ ਤੇ ਲੜੇ ਆ ਤੇ ਬੀਬੀ ਵਿਮਲ ਕੌਰ ਖਾਲਸਾ ਵੀ ਇਹਨਾਂ ਦੇ ਨਿਸ਼ਾਨ ਤੇ ਲੜੇ ਤੇ ਜਿੱਤੇ ਆ। ਤੇ ਦੂਜੇ ਨੰਬਰ ਤੇ ਸਾਨੂੰ ਆਪਸ ਦੇ ਵਿੱਚ ਇਸ ਚੀਜ਼ 'ਚ ਨਹੀਂ ਪੈਣਾ ਚਾਹੀਦਾ ਵੀ ਅਸੀਂ ਆਪਦੀ ਵੋਟ ਵਧਾਈਏ, ਕਿਉਂਕਿ ਅਸੀਂ ਜਦੋਂ ਕੰਪੀਟੀਸ਼ਨ 'ਚ ਪੈ ਜਾਣਾ ਨਾ ਆਪਦੇ ਬੰਦੇ ਨਾਲ ਵੀ ਹੁਣ ਬਾਲਟੀ ਦੀ ਵੋਟ ਵਧਾਉਣੀ ਹੈ ਕਿ ਅਸੀਂ ਉਹ ਮਾਈਕ ਦੀ, ਨਹੀਂ, ਅਸੀਂ ਇਹ ਦੇਖਣਾ ਹੈ ਵੀ ਚਾਹੇ ਵਧੇ ਬਾਲਟੀ ਦੀ ਤੇ ਚਾਹੇ ਵਧੇ ਮਾਈਕ ਦੀ, ਸਾਡੇ ਬੰਦੇ ਜਿਹੜੇ ਸਾਡੇ ਨਾਲ ਦੇ ਭਰਾ ਉਹ ਜਿੱਤਣੇ ਚਾਹੀਦੇ ਆ ਤੇ ਸੈਂਟਰ 'ਚ ਜਾ ਕੇ ਪਤਾ ਲੱਗੇ ਵੀ ਨਹੀਂ ਇਹ ਜਿਉਂਦੇ ਆ। ਤੁਸੀਂ ਸਾਨੂੰ ਜੇ ਦਿੱਲੀ ਰੋਲਿਆ ਜਾਂ ਹੋਰ ਧੱਕੇ ਕੀਤੇ ਆ, ਜੇ ਸਾਨੂੰ ਸਾਡੇ ਹੱਕ ਨਹੀਂ ਦਿੰਦੇ, ਤੁਸੀਂ ਸਦਾ ਸਾਨੂੰ NSA ਲਾਈਆਂ, ਸਾਡੇ ਬੰਦੇ ਤੁਸੀਂ ਰਿਹਾ ਨਹੀਂ ਕਰਦੇ ਬੰਦੀ ਸਿੰਘ, ਤੇ ਸਾਡੇ 'ਚ ਖੂਨ ਅੱਜ ਵੀ ਉਹੀ ਹੈਗਾ।
ਅੱਜ ਵੀ ਉਹੀ ਹੈਗਾ ਬਿਲਕੁਲ, ਜਿਵੇਂ ਇੰਡੀਆ ਗੱਠਜੋੜ ਹੋਇਆ ਉਵੇਂ ਇਹਨਾਂ ਦਾ ਪੰਜਾਬ ਗੱਠਜੋੜ ਹੋਣਾ
ਗੱਠਜੋੜ ਹੋਣਾ ਚਾਹੀਦਾ, ਚਾਹੇ 100, ਕਿਉਂਕਿ ਇਹ ਵਿਧਾਨ ਸਭਾ ਤੇ ਬੜਾ ਤਕੜਾ ਫੈਕਟਰ ਪੈਣਾ, ਇੱਥੋਂ ਸਰਕਾਰ ਹਿੱਲ ਸਕਦੀ ਹੈ, ਪਰ ਸਾਨੂੰ ਇਹ ਤਿੰਨੇ ਸੀਟਾਂ ਉਦੋਂ ਪਹਿਲੀ ਗੱਲ ਆ ਵੀ ਤਿੰਨੇ ਸੀਟਾਂ ਜਿੱਤਣੀਆਂ ਪੈਣਗੀਆਂ। ਤਿੰਨੇ ਸੀਟਾਂ ਜਿੱਤ ਕੇ ਬਾਅਦ ਚ ਭਾਵੇਂ ਆਪ ਦੀਆਂ ਸੀਟਾਂ ਵੰਡ ਲੈਣ ਵੀ ਭਾਈ ਆਹ ਤੁਹਾਡੀਆਂ 50-60 ਤੁਹਾਡੀਆਂ, ਬਾਕੀ ਦੀਆਂ ਸੀਟਾਂ ਰਹਿੰਦੀਆਂ ਤੁਹਾਡੀਆਂ। ਜੇ ਕੋਈ ਉਦੋਂ ਛੋਟਾ ਉਹਨੂੰ ਕਹਿ ਦਿਓ ਵੀ ਭਾਈ ਆਹ 10-5 ਸੀਟਾਂ ਤੇਰੀਆਂ।
ਪਰ ਤੁਹਾਨੂੰ ਲੱਗਦਾ ਕਿ ਪੰਜਾਬ ਇਹਨਾਂ ਤਿੰਨਾਂ ਸੀਟਾਂ ਤੇ ਓਵਰ ਕੌਨਫੀਡੈਂਸ ਵੀ ਕਿਤੇ ਨਾ ਕਿਤੇ ਨਜ਼ਰ ਆ ਰਿਹਾ, ਕਿਤੇ ਉਹ ਸਾਡੇ ਖਿਲਾਫ ਨਾ ਭੁਗਤ ਜੇ?
ਕੌਣ?
ਜਿਹੜਾ ਓਵਰ ਕੌਨਫੀਡੈਂਸ ਨਜ਼ਰ ਆ ਰਿਹਾ ਖਾਸ ਕਰ ਪ੍ਰਚਾਰ ਦੇ ਵਿੱਚ, ਆਖਰੀ ਕੁਝ ਘੰਟੇ ਰਹਿ ਗਏ, ਗੱਲ ਨਾਲ ਲਾ ਕੇ ਰੱਖਣਾ ਪਊਗਾ ਲੋਕਾਂ ਨੂੰ, ਓਵਰ ਕੌਨਫੀਡੈਂਸ ਨਾ ਮਰਾ ਦੇ।
ਓਵਰ ਕੌਨਫੀਡੈਂਸ ਤਾਂ ਜੀ ਇਦਾਂ ਹੁੰਦਾ ਵੀ ਸਾਨੂੰ ਨਾ, ਕਿਉਂਕਿ ਜਦੋਂ ਓਵਰ ਕੌਨਫੀਡੈਂਸ ਸਾਨੂੰ ਆਉਂਦਾ ਨਹੀਂ ਹੁੰਦਾ, ਸਾਨੂੰ ਨਾਲ ਦੇ ਲਿਆ ਦਿੰਦੇ ਆ।
ਮੈਂ ਤਾਂ ਅੱਗੇ ਗੱਲ ਕਰਦਾ ਹੁੰਦਾ, ਹਰੇਕ ਪੋਲੀਟੀਸ਼ੀਅਨ ਬੰਦੇ ਦੀ ਉਹਨੂੰ ਆਪਦੀ ਲੌਬੀ ਦਾ ਪਤਾ ਹੋਣਾ ਚਾਹੀਦਾ ਮੇਰੇ ਨਾਲ ਰਹਿਣ ਵਾਲੇ ਬੰਦੇ ਕਿਹੜੇ ਆ। ਸਾਡੇ 'ਚ ਜੇ ਬਾਹਲਾ ਜ਼ਿਆਦਾ ਸਾਡੇ 'ਚ ਹੌਸਲਾ ਆਇਆ ਪਿਆ ਵੀ ਅਸੀਂ ਜਿੱਤਣ ਵਾਲੇ ਆ, ਇਹ ਕਦੇ ਨਹੀਂ ਹੁੰਦਾ, ਕਿਉਂਕਿ ਇਹ ਤਿਲਕਣਬਾਜ਼ੀ ਦੀ ਖੇਡ ਹੈ ਸਿਆਸਤ ਤੇ ਕ੍ਰਿਕਟ। ਇੱਥੇ ਕੋਈ ਪਤਾ ਨਹੀਂ ਆਖਰੀ ਟਾਈਮ ਤੇ ਆਖਰੀ ਗੇਂਦ ਤੇ ਕਿਹਨੇ ਬਾਜੀ ਮਾਰ ਜਾਣੀ ਹੈ, ਕਿਉਂਕਿ ਇੱਕ ਸਕਿੰਟ ਦੀ ਖੇਡ ਹੁੰਦੀ ਹੈ ਜੀ ਵੋਟ ਵਾਲੀ ਤਾਂ। ਇੱਕ ਸਕਿੰਟ ਤੇ ਅਗਲੇ ਨੇ ਸਿਰਫ ਉਂਗਲ ਨੱਪਣੀ ਆ, ਉੱਥੇ ਤੁਹਾਡਾ ਫੈਸਲਾ ਅਗਲੇ ਨੇ ਕਰ ਦੇਣਾ ਵੀ ਮੈਂ ਕਿਹਦੇ ਵੱਲ ਹੋਇਆ। ਉਦੋਂ ਤੱਕ ਨਹੀਂ, ਸਾਨੂੰ ਵੋਟਾਂ ਪੈਣ ਤੋਂ ਬਾਅਦ, ਜਿੱਤਣ ਤੋਂ ਬਾਅਦ ਵੀ ਅਗਲੇ 5 ਸਾਲ ਤੱਕ ਵੀ ਗਲ ਲਾ ਕੇ ਰੱਖਣਾ ਪਊਗਾ, ਕਿਉਂਕਿ ਅਸੀਂ ਦੂਜੀ ਵਾਰ ਕਿਹੜਾ ਇਲੈਕਸ਼ਨ ਨਹੀਂ ਲੜਨਾ। ਇਹ ਕਿਹੜਾ ਕ੍ਰਿਕਟ ਦਾ ਮੈਚ ਆ ਵੀ ਆਹ ਸੀਰੀਜ਼ ਮੁੱਕ ਗਈ ਤੇ ਦੂਜੀ ਵਾਰੀ ਅਸੀਂ ਹੋਰ ਕਿਸੇ ਟੀਮ ਨਾਲ ਖੇਡ ਲਾਂਗੇ? ਨਹੀਂ, ਆਪਦੇ ਲੋਕਾਂ ਨੂੰ, ਚਾਹੇ ਉਹ ਆਪਦੇ ਹੋਣ ਬੇਗਾਨੇ ਹੋਣ, ਕੌਨਫੀਡੈਂਸ 'ਚ ਤਾਂ ਚਲੋ ਰਹਿਣਾ ਚਾਹੀਦਾ, ਪਰ ਓਵਰ ਨਹੀਂ ਹੋਣਾ ਚਾਹੀਦਾ। ਪਰ ਸਾਨੂੰ ਆਪਦੇ ਲੋਕਾਂ ਨੂੰ ਗਲ ਨਾਲ ਲਾ ਕੇ ਰੱਖਣਾ ਪਊਗਾ ਜੇ ਅਸੀਂ ਇੱਥੇ ਰਹਿਣਾ।
ਆਖਰੀ ਸਵਾਲ ਬਾਈ, ਤਿੰਨਾਂ ਸੀਟਾਂ ਦੇ ਉੱਤੇ ਸਾਇਲੈਂਟ ਵੋਟ ਨੂੰ ਬਹੁਤ ਵੱਡੀ ਤਾਕਤ ਮੰਨਿਆ ਜਾ ਰਿਹਾ। ਜਿਹੜੇ ਲੋਕ ਤਾਂ ਹੱਕ ਦੇ ਵਿੱਚ ਨੇ ਉਹ ਖੁੱਲ੍ਹ ਕੇ ਬੋਲ ਰਹੇ, ਪਰ ਜਿਹੜੇ ਲੋਕ ਬੋਲ ਨਹੀਂ ਰਹੇ, ਜਿਹੜੇ ਸਾਇਲੈਂਟ ਨੇ, ਉਹਨਾਂ ਨੇ ਰੁੱਖ ਕਹਿੰਦੇ ਚੇਂਜ ਕਰ ਦੇਣਾ ਸਿਆਸਤ ਦਾ ਤੇ ਇਹਨਾਂ ਸੀਟਾਂ ਦਾ ਵੀ।
ਬੀਤੇ ਕੱਲ ਸ਼ਹਿਰ ਧੂਰੀ ਵਿਖੇ ਉੱਥੇ ਜਿਹੜਾ ਹਿੰਦੂ ਭਾਈਚਾਰਾ, ਸ਼ਹਿਰੀ ਲੋਕ ਆ ਦੁਕਾਨਾਂ ਵਾਲੇ, ਉਹ ਮਾਨ ਸਾਹਿਬ ਦੀ ਗੱਡੀ ਚੜ੍ਹੇ ਸੀ। ਉਹ ਕਹਿੰਦੇ ਸੀ ਅਸੀਂ ਵੀ ਧੂਰੀ ਸ਼ਹਿਰ 'ਚ ਸਾਡੇ ਹਿੰਦੂ ਭਰਾ ਬੈਠੇ ਆ, ਅਸੀਂ ਉੱਪਰੋਂ ਸਤਿ ਸ਼੍ਰੀ ਅਕਾਲ ਇੱਦਾਂ ਕਰਕੇ ਆਪਦੇ ਲੋਕਾਂ ਤੋਂ ਵੋਟ ਮੰਗਾਂਗੇ ਅਸੀਂ ਮਾਨ ਸਾਹਿਬ ਵਾਸਤੇ। ਪਰ ਪਿੱਛੇ 2-3 ਭਰਾ ਹੋਰ ਖੜ੍ਹੇ ਸੀ, ਵੋਟ ਵੀ ਉਹਨਾਂ ਦੀ ਮਾਨ ਸਾਹਿਬ ਵੱਲ ਸੀ, ਸਪੋਰਟ ਵੀ, ਪਰ ਉਹ ਸਾਹਮਣੇ ਨਹੀਂ ਆ ਰਹੇ ਸੀ। ਉਹ ਕਹਿੰਦੇ ਸੀ ਵੀ ਅਸੀਂ ਉੱਪਰ ਨਹੀਂ ਚੜ੍ਹਦੇ। 5-7 ਤਾਂ ਚੜ੍ਹ ਗਏ, 2-4 ਥੱਲੇ ਰਹਿ ਗਏ। ਹੁਣ ਕਹਾਣੀ ਕੀ ਹੈ, ਪਰ ਉਹ ਵੋਟ ਕਿੱਧਰ ਜਾਣੀ ਸੀ? ਮਾਨ ਸਾਹਿਬ ਵੱਲ ਹੀ। ਹੁਣ ਕਿਉਂ? ਕਿਉਂਕਿ ਹਰੇਕ ਬੰਦੇ ਨੂੰ ਇਹ ਹੁੰਦਾ ਸਰਕਾਰ ਮੌਕੇ 'ਤੇ ਦੂਜੀ ਬੈਠੀ ਹੈ, ਸਰਕਾਰ ਤੋਂ ਚਾਹੇ ਕੋਈ ਵੀ ਬੰਦਾ, ਸਰਕਾਰ ਤੋਂ ਹਰੇਕ ਬੰਦਾ ਕਿਸੇ ਨਾ ਕਿਸੇ ਤਰੀਕੇ ਜਿਹਨੇ ਬਿਜ਼ਨਸ ਕਰਨਾ ਉਹਨੇ ਦਬਣਾ। ਫਿਰ ਪਿੰਡਾਂ 'ਚ ਵੋਟ ਲਾ ਲਓ, ਪਿੰਡਾਂ 'ਚ ਕਿਸੇ ਨੂੰ ਜੇ ਕਿਸੇ ਨੂੰ ਸਰਪੰਚ ਦਾ ਕੰਮ ਹੈ, ਕਿਸੇ ਨੇ ਮੋਹਰਾਂ ਲਵਾਉਣੀਆਂ, ਹਰੇਕ ਬੰਦੇ ਦਾ ਬੱਚਾ ਆਈਲੈਟਸ ਕਰਕੇ ਬਾਹਰ ਜਾਂਦਾ, ਪੇਪਰਾਂ 'ਤੇ ਸਰਪੰਚਾਂ ਦੀਆਂ ਮੋਹਰਾਂ ਲਵਾਉਣੀਆਂ, ਉਹ ਅੰਦਰ ਬੈਠੇ, ਪਰ ਉਹਨਾਂ ਨੂੰ ਇਹ ਪਤਾ ਵੀ ਸਾਡੇ ਨਾਲ ਚੰਗੀ ਹੋਈ ਹੈ 2022 'ਚ ਕਿ ਮਾੜੀ। ਜੇ ਤਾਂ ਮਾੜੀ ਹੋਈ ਹੈ ਤਾਂ ਪੱਕੀ ਗੱਲ ਆ ਉਹ ਵਿਰੁੱਧ ਭੁਗਤਣਗੀਆਂ। ਇੱਥੇ ਬਹੁਤ ਪਿੰਡਾਂ 'ਚ ਪ੍ਰੋਗਰਾਮ ਹੈ ਅਸੀਂ ਕਰਦੇ ਸੀਗੇ ਤੇ ਲੋਕ ਕਹਿੰਦੇ ਸੀ ਵੀ ਹਾਂ ਭਾਈ ਅਸੀਂ ਪ੍ਰੋਗਰਾਮ 'ਤੇ ਨਹੀਂ ਆਉਂਦੇ, ਸਾਹਮਣੇ ਨਹੀਂ ਆਉਂਦੇ, ਤੁਹਾਨੂੰ ਕਹਿੰਦੇ ਵੀ ਕੁਛ ਨਹੀਂ, ਸਾਡੇ ਸਟਿੱਕਰ ਲਾ ਜਾਓ, ਪੋਸਟਰ ਲਾ ਜਾਓ, ਜੋ ਮਰਜ਼ੀ ਲਵਾ ਦਿਓ, ਤੇ ਇੱਕ ਸਾਡੀ ਫੋਟੋ ਨੂੰ ਲਾਇਆ, ਹਾਂ ਵੋਟ Simranjit Singh Mann ਨੂੰ ਪਾਵਾਂਗੇ। ਇਹ ਇਸ ਤਰੀਕੇ ਦੀ ਗੱਲ ਹੈਗੀ, ਕਿਉਂਕਿ ਸਰਕਾਰਾਂ ਨਾਲ ਕਦੇ ਵੀ ਸਾਇਲੈਂਟ ਵੋਟ ਨਹੀਂ ਹੁੰਦੀ।
ਉਸੇ ਤਰੀਕੇ ਸਾਇਲੈਂਟ ਵੋਟ ਲਗਭਗ ਹਰ ਕੈਂਡੀਡੇਟ ਕੋਲੇ ਹੋਊਗੀ, ਹੈ ਨਾ ਬਾਈ, ਜਿਹਨੇ ਆਪਦੀ ਲਿਹਾਜ਼ ਵੀ ਰੱਖਣੀ ਆ, ਜਿਹਨੇ ਕਹਿਣਾ ਵੀ ਖੁੱਲ੍ਹ ਕੇ ਆ ਗਿਆ ਤਾਂ ਮੇਰੀ ਦੂਏ ਨਾਲ ਵਿਗੜੂਗੀ।
ਬਿਲਕੁਲ, ਕਿਉਂਕਿ ਨਾ ਇਹ ਜਿਹੜੀ ਸਾਇਲੈਂਟ ਵੋਟ ਆ ਨਾ, ਇਹ ਸਰਕਾਰਾਂ ਨਾਲ ਨਹੀਂ ਹੁੰਦੀ। ਸਰਕਾਰ ਨੂੰ ਤਾਂ ਜਿਹਨੇ ਵੋਟ ਪਾਉਣੀ ਉਹ ਤਾਂ ਸਾਹਮਣੇ ਆਊਗਾ, ਉਹਨਾਂ ਤਾਂ ਸਰਕਾਰ ਤੋਂ ਕੰਮ ਲੈਣਾ।
ਕੀ ਐਨਾਲਾਈਜ਼ ਕਰਦੇ ਹੋ ਵੈਸੇ, ਜੇ ਇਸ ਵਾਰ ਵੋਟ ਸ਼ੇਅਰ ਵੱਧਦਾ ਹੈ, ਵੱਧ ਵੋਟ ਪੈਂਦੀ ਹੈ, ਤਾਂ ਫਾਇਦਾ ਹੈਗਾ ਜਾਂ ਘਟਣ ਤੇ?
ਜਿੰਨੀ ਵੋਟ, ਜੇ ਤਾਂ ਆਪਾਂ ਇਹਨਾਂ ਦੀ ਗੱਲ ਕਰੀਏ ਨਾ ਤਿੰਨ ਸੀਟਾਂ ਦੀ, ਤੇ ਜਿੰਨੀ ਵੋਟ ਵਧੂਗੀ ਓਨਾ ਫਾਇਦਾ ਹੈ, ਕਿਉਂਕਿ ਉਹਨਾਂ ਜਿਹੜਾ ਸ਼੍ਰੋਮਣੀ ਅਕਾਲੀ ਦਲ ਬਾਦਲ ਹੈ, ਕਿਉਂਕਿ ਉਹਦਾ ਮਿਆਰ ਡਿੱਗਣਾ ਬਹੁਤ ਜ਼ਰੂਰੀ ਹੈ, ਉਹ ਪਾਰਟੀ ਖਤਮ ਹੋਣੀ ਬਹੁਤ ਜ਼ਰੂਰੀ ਹੈ, ਕਿਉਂਕਿ ਉਸ ਪਾਰਟੀ ਨੇ ਸਾਡੇ ਪੰਜਾਬ ਦਾ, ਪੰਜਾਬੀਆਂ ਦਾ, ਸਾਡੇ ਨੌਜਵਾਨਾਂ ਦਾ ਤੇ ਸਾਡੀ ਨੌਜਵਾਨੀ ਨੂੰ ਬਾਹਰ ਧੱਕਣ ਵਾਲਾ ਸਾਡਾ ਬਹੁਤ ਜ਼ਿਆਦਾ ਨੁਕਸਾਨ ਕੀਤਾ। ਤੇ ਮੈਂ ਤਾਂ ਕਹਿੰਦਾ ਜੇ ਉਹ ਸ਼੍ਰੋਮਣੀ ਅਕਾਲੀ ਦਲ ਬਾਦਲ ਖਤਮ ਹੋ ਜਾਂਦੀ ਹੈ ਤੇ ਉਦੋਂ ਬਾਅਦ 'ਚ ਨਵੀਆਂ ਪਾਰਟੀਆਂ ਪਿੱਛੇ ਖੜ੍ਹੀਆਂ, ਚਾਹੇ ਸ਼੍ਰੋਮਣੀ ਅਕਾਲੀ ਦਲ ਆਪਣਾ ਅੰਮ੍ਰਿਤਸਰ ਹੋਵੇ ਮਾਨ ਸਾਹਿਬ ਦੀ, ਪਿੱਛੇ ਪਾਰਟੀ ਇਹ ਤਿਆਰ ਖੜ੍ਹੀ ਹੈ। ਕਿਉਂਕਿ ਨਾਰਮਲ ਗੱਲ ਆ, ਜੇ ਬਠਿੰਡਾ ਸੀਟ ਬਾਈ ਜੀ ਹਰਸਿਮਰਤ ਕੌਰ ਬਾਦਲ ਗਈ ਹਾਰ, ਉਦੋਂ ਬਾਅਦ 'ਚ ਜਿੰਦੇ ਲੱਗ ਜਾਣੇ ਆ, ਕਿਉਂਕਿ ਸੀਟ ਜੇ ਬਠਿੰਡਾ ਹੀ ਇਹਨਾਂ ਤੋਂ ਨਾ ਜਿੱਤੀ ਗਈ, ਪਿਛਲੇ ਇਲੈਕਸ਼ਨ ਵੀ ਲੜੇ ਬੜੇ, ਲੋਕਾਂ ਨੇ ਕਹਿਣਾ ਭਾਈ ਅਸੀਂ ਤੁਹਾਨੂੰ ਕਾਹਦੇ ਵਾਸਤੇ ਵੋਟ ਪਾਈਏ ਜਦੋਂ ਜਿੱਤਣਾ ਹੀ ਨਹੀਂ। ਜਿਵੇਂ ਬਸਪਾ ਵਾਲੇ ਖਤਮ ਹੋ ਗਏ, ਹੁਣ ਬਸਪਾ ਵਾਲਿਆਂ ਨੂੰ ਵੋਟ ਕਿਉਂ ਨਹੀਂ ਪੈਂਦੀ? ਉਹ ਕਹਿੰਦੇ ਭਾਈ ਤੁਸੀਂ ਇਲੈਕਸ਼ਨ 'ਚ ਖੜ੍ਹ ਜਾਣਾ, ਉਹ ਵੋਟ ਮੰਗਣੇ ਆ, ਉਹ ਕਹਿੰਦੇ ਜਦੋਂ ਇਹਨਾਂ ਨੂੰ ਜਿੱਤਣਾ ਹੀ ਨਹੀਂ ਵੋਟ ਪਾਉਣੀ ਕਾਹਦੇ ਵਾਸਤੇ ਆ? ਅੱਕਿਆ ਤਾਂ ਭਾਵੇਂ ਕੋਈ ਪਾ ਜੇ ਘਰੋਂ ਆਇਆ, ਪਰ ਵੋਟ ਹਰਸਿਮਰਤ ਬਾਦਲ ਜੇ ਜਿੱਤਦੀ ਹੈ ਤਾਂ ਪਾਰਟੀ ਖੜ੍ਹਦੀ ਹੈ। ਜੇ ਹਰਸਿਮਰਤ ਬਾਦਲ ਬਾਈ ਜੀ ਗਈ ਹਾਰ, ਤੇ ਸ਼੍ਰੋਮਣੀ ਅਕਾਲੀ ਦਲ ਅੱਜ ਵੀ ਖਤਮ ਹੈ, ਕੱਲ੍ਹ ਵੀ ਖਤਮ ਹੈ ਤੇ ਪਰਸੋਂ ਵੀ ਖਤਮ ਹੈ, ਤੇ ਆਪਦੀ ਗੱਡੀਆਂ ਨੂੰ ਲਾ ਦੇਣ ਜਿੰਦੇ ਤੇ ਘਰੇ ਖੜ੍ਹੇ ਲੈਣ।